ਇਹ ਫਿਰ ਲੋਕੇਸ਼ਨ ਲੈ ਸਕਦਾ ਜੀ ਕੋਈ ਵੀ ਇੱਥੇ ਜ਼ਮੀਨ ਕਿ ਜਾਂ ਫਿਰ ਇਹਦਾ ਵੀ ਕੋਈ ਸਿਸਟਮ ਬਣਿਆ ਹੋਇਆ?
ਲੈ ਤਾਂ ਹਰ ਕੋਈ ਸਕਦਾ, ਪਰ ਇਹ ਹੈ ਕਿ ਉਹਦੇ ਵਿੱਚ ਰਿਸਟ੍ਰਿਕਸ਼ਨ ਨੇ।
ਹਾਂ, ਇੱਥੇ ਰੇਟ ਕੀ ਚੱਲਦਾ ਜੀ ਜ਼ਮੀਨ ਦਾ?
ਲੱਖ 1.5 ਲੱਖ ਦਾ ਕਿੱਲਾ ਵੀ ਮਿਲ ਜਾਂਦਾ ਜੀ ਉਹ।
ਇਹ ਫਿਰ ਜਦੋਂ ਤੁਸੀਂ ਲੈਣਾ ਸੀਗਾ, ਇੱਥੇ ਫਾਰਮ ਬਣਾਉਣਾ ਸੀਗਾ, ਕੀ ਸੀਗਾ ਜੀ ਉਦੋਂ ਜ਼ਿਹਨ 'ਚ?
ਹਾਂਜੀ, ਬਸ ਇਹੀ ਸੀਗਾ ਜੀ, ਸਕੂਨ ਦੀ ਜ਼ਿੰਦਗੀ ਜੀਣੀ ਹੈ।
ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਇਸ ਵੇਲੇ ਅਸੀਂ ਖੜੇ ਹਾਂ। ਇੱਥੇ ਤੁਹਾਨੂੰ ਅੱਜ ਇੱਕ ਫਾਰਮ ਹਾਊਸ ਦਿਖਾਉਂਦੇ ਹਾਂ। ਬਾਜਵਾ ਫਾਰਮ ਇਹ ਹੈਗਾ, ਬੜਾ ਸ਼ਾਨਦਾਰ ਇਹ ਫਾਰਮ ਬਣਿਆ ਹੋਇਆ, ਬਹੁਤ ਸਾਰੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ। ਤਾਂ ਕਿਵੇਂ ਤੁਸੀਂ ਇੱਥੇ ਫਾਰਮ ਜੇਕਰ ਬਣਾਉਣਾ ਚਾਹੁੰਦੇ ਹੋ, ਕਿਵੇਂ ਬਣਾ ਸਕਦੇ ਹੋ ਔਰ ਇਸ ਫਾਰਮ ਦੇ ਅੰਦਰ ਕੀ ਕੁਝ ਹੈਗਾ, ਆਓ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਪੂਰਾ ਫਾਰਮ ਅੱਜ। ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ?
ਕੀ ਹਾਲ ਆ?
ਹੋਰ ਸਿਹਤਾਂ ਠੀਕ ਹੈ ਜੀ?
ਵਧੀਆ ਜੀ, ਵਧੀਆ, ਫਸਟ ਕਲਾਸ।
ਬੜਾ ਸੋਹਣਾ ਤੁਸੀਂ ਇਹ ਫਾਰਮ ਬਣਾਇਆ ਹੋਇਆ ਜੀ।
ਹਾਂਜੀ ਹਾਂਜੀ।
ਬੜੇ ਸਾਰੇ ਪਿੱਛੇ ਆਪਾਂ ਵੀਡੀਓ ਪਾਈ ਸੀ, ਲੋਕ ਜਾਣਨਾ ਵੀ ਚਾਹੁੰਦੇ ਸੀਗੇ ਕਿ ਕਿੱਥੇ ਹੈਗਾ। ਮੈਂ ਚਾਹੁੰਦਾ ਕਿ ਇਹ ਲੋਕੇਸ਼ਨ ਦੱਸਿਓ ਪਹਿਲਾਂ ਕਿ ਕਿਹੜੀ ਹੈ ਇਹ।
ਹਾਂਜੀ ਹਾਂਜੀ। ਇਹ ਹੈ ਜੀ ਪਿੰਡ ਥਾਣਾ ਹੈ ਅਤੇ ਇਹਨੂੰ ਕਹਿੰਦੇ ਆ ਜਿਹੜਾ ਲਾਗਾ ਇਹ ਮਹੱਲਾ ਜਨਨ, ਅਤੇ ਲੇਕ ਦੇ ਬਿਲਕੁਲ ਥਾਣਾ ਡੈਮ ਹੈ ਜੀ, ਡੈਮ ਦੀ ਲੇਕ ਦੇ ਬਿਲਕੁਲ ਬੈਕ ਸਾਈਡ 'ਤੇ ਹੈ ਜੀ।
ਠੀਕ ਹੈ। ਅੱਛਾ ਅੱਛਾ, ਕਿੰਨੀ ਜਗ੍ਹਾ ਹੈਗੀ ਹੈ ਜੀ ਇਹ?
ਹਾਂਜੀ ਹਾਂਜੀ। ਇਹ 5 ਏਕੜ ਜਗ੍ਹਾ ਜੀ ਇੱਥੇ।
ਠੀਕ ਹੈ।
ਹਾਂ,
ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇੱਥੇ ਫਿਰ?
ਇਹ ਤਾਂ ਹੋ ਗਿਆ ਜੀ ਕੋਈ 4 ਕੁ ਸਾਲ।
ਅੱਛਾ, 4 ਸਾਲ ਹੋ ਗਏ ਨੇ।
ਹਾਂਜੀ ਹਾਂਜੀ।
ਇਹ ਫਿਰ ਲੋਕੇਸ਼ਨ ਲੈ ਸਕਦਾ ਜੀ ਕੋਈ ਵੀ ਇੱਥੇ ਜ਼ਮੀਨ ਕਿ ਜਾਂ ਫਿਰ ਇਹਦਾ ਵੀ ਕੋਈ ਸਿਸਟਮ ਬਣਿਆ ਹੋਇਆ?
ਦੇਖੋ ਜੀ, ਜ਼ਮੀਨ ਜਿਹੜੀ ਹੈ ਜਿੱਥੇ ਆਹ ਲੋਕੇਸ਼ਨ ਹੈ, ਬਹੁਤੀ ਤਾਂ ਸਰਕਾਰੀ ਜ਼ਮੀਨ ਹੈ ਇੱਥੇ, ਜਿਵੇਂ ਪੰਚਾਇਤ ਦੀ ਹੋ ਗਈ, ਪੰਚਾਇਤ ਦੀ ਜ਼ਮੀਨ ਹੈ।
ਹਾਂ। ਅੱਛਾ, ਠੀਕ ਹੈ।
ਜਿਹੜੀ ਮਾਲਕੀ ਹੈ ਉਹਦੇ ਵਿੱਚ ਵੀ ਕਾਫੀ ਜੰਗਲ ਅਤੇ ਪਹਾੜ ਹੈ, ਉਹ ਲੈ ਤਾਂ ਹਰ ਕੋਈ ਸਕਦਾ, ਪਰ ਇਹ ਹੈ ਕਿ ਉਹਦੇ ਵਿੱਚ ਰਿਸਟ੍ਰਿਕਸ਼ਨ ਨੇ।
ਅੱਛਾ, ਹਾਂ, ਅੱਛਾ
ਤੁਸੀਂ ਜੰਗਲ ਜਾਂ ਪਹਾੜ ਦੇ ਵਿੱਚ ਕੋਈ ਕੰਸਟਰਕਸ਼ਨ ਵਗੈਰਾ ਅਤੇ ਉਹ 'ਚ ਬੂਟੇ ਬਾਟੇ ਵੱਢਣ ਦੇ ਕੋਈ ਰੂਲਸ ਨੇ, ਉਹ ਫੋਲੋ ਕਰਨੇ ਪੈਂਦੇ ਆ ਜੀ।
ਅੱਛਾ ਅੱਛਾ। ਇਹ ਫੋਰੈਸਟ ਦੀ ਗਾਈਡਲਾਈਨ ਹੁੰਦੀਆਂ ਨੇ?
ਹਾਂਜੀ ਹਾਂਜੀ। ਹਾਂਜੀ, ਇਹ ਹੈਗਾ ਜੀ ਪੰਜਾਬ PLPA, Punjab land preservation act, ਅਤੇ ਉਹ ਜਿਹੜਾ ਇੰਪਲੀਮੈਂਟ ਕਰਦਾ ਫੋਰੈਸਟ ਡਿਪਾਰਟਮੈਂਟ ਕਰਦਾ ਜੀ।
ਠੀਕ ਹੈ। ਅੱਛਾ, ਇਹਦੇ 'ਚ ਵੀ ਇਹ ਏਰੀਏ ਦੇ ਵਿੱਚ ਵੀ ਨੇ ਕਿ ਇੱਕ ਪਹਾੜ ਹੈ ਤੇ ਇੱਕ ਐਗਰੀਕਲਚਰ ਲੈਂਡ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਇਹ ਜਿਵੇਂ ਮੈਂ ਦੇਖਦਾ ਕਿ ਇੱਥੇ ਤੁਹਾਡਾ ਹੀ ਹੈ ਜੀ, ਇੱਥੇ ਲਾਗੇ ਚਾਗੇ ਹੋਰ ਕਿਤੇ ਵੀ ਨਜ਼ਰ ਨਹੀਂ ਆਉਂਦਾ। ਇਹ ਬਾਕੀ ਪਹਾੜ ਨੇ ਕਿ ਜਾਂ ਫਿਰ ਜਗ੍ਹਾ ਹੈ ਨਹੀਂ?
ਹਾਂਜੀ। ਇਹ ਬਾਕੀ ਜਾਂ ਸਾਡੇ ਲੱਗ ਜਾ ਕੇ ਚਾਰ ਚੁਫੇਰੇ ਪੰਚਾਇਤ ਹੈ ਜੀ, ਇੱਥੇ ਮਾਲਕੀ ਹੈ ਨਹੀਂ ਜੀ।
ਅੱਛਾ ਜੀ, ਠੀਕ ਹੈ। ਇਹ ਮਾਲਕੀ ਹੈ ਜੀ ਇਹਨਾਂ ਦੇ ਕੋਲ, ਐਗਰੀਕਲਚਰ ਲੈਂਡ ਨਹੀਂ ਇੱਥੇ।
ਹਾਂਜੀ, ਬਸ ਥੋੜ੍ਹਾ ਹੀ ਹੈ ਐਗਰੀਕਲਚਰ, ਜ਼ਿਆਦਾ ਹੈ ਨਹੀਂ ਜੀ।
ਠੀਕ ਹੈ।
ਹਾਂ, ਥੋੜ੍ਹਾ ਜਿਹਾ
ਇਹ ਫਿਰ ਕੋਈ ਪ੍ਰੋਸੀਜਰ ਇਹਦਾ ਕੀ ਰਹਿੰਦਾ ਜੀ ਜੇਕਰ ਕਿਸੇ ਨੇ ਲੈਣਾ ਹੋਏ?
ਲੈ ਤਾਂ ਹਰ ਕੋਈ ਸਕਦਾ ਜੀ, ਪਰ ਜ਼ਮੀਨ ਦੇ ਮੁਤਾਬਕ ਜੋ ਰਿਸਟ੍ਰਿਕਸ਼ਨ ਆ ਉਹ ਫੋਲੋ ਕਰਨੀਆਂ ਪੈਂਦੀਆਂ ਨੇ।
ਅੱਛਾ ਅੱਛਾ
ਜਿਵੇਂ ਪਹਾੜ ਪੂੜ 'ਤੇ ਫਿਰ ਜੰਗਲ ਦੇ ਵਿੱਚ ਆਪ ਬਿਲਕੁਲ ਕੰਸਟਰਕਸ਼ਨ ਬਿਲਕੁਲ ਨਹੀਂ ਕਰ ਸਕਦੇ।
ਅੱਛਾ,
ਆਬਾਦੀ ਅਬੂਦੀ ਹੋਵੇ ਅਤੇ ਜਾਂ ਕੋਈ ਬਰਾਨੀ ਜਾਂ ਤੁਹਾਡੀ ਹੋਵੇ ਚਾਹੀ ਪਾਣੀ ਲੱਗਦੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਵਿੱਚ ਕਰ ਸਕਦੇ ਮਾੜੀ ਮੋਟੀ ਕੰਸਟਰਕਸ਼ਨ।
ਹਾਂਜੀ, ਠੀਕ ਹੈ। ਇਹ ਤਾਂ ਜਗ੍ਹਾ ਵੀ ਬੜੀ ਵਧੀਆ ਜੀ, ਪਾਣੀ ਇੱਥੇ ਮੈਨੂੰ ਲੱਗਦਾ ਉੱਪਰ ਹੀ ਸਿਮਦਾ ਰਹਿੰਦਾ, ਪਾਣੀ ਦਾ ਲੈਵਲ ਵੀ ਬਹੁਤ ਉੱਪਰ ਹੋਣਾ ਇੱਥੇ।
ਹਾਂਜੀ ਹਾਂਜੀ। ਪਾਣੀ ਇੱਥੇ ਕਾਫੀ ਉੱਤੇ ਹੀ ਹੈ ਅਤੇ ਇਹ ਇੱਕ ਪਰ ਬੋਰ ਵੀ ਆਪਾਂ ਹਰ ਥਾਂ ਨਹੀਂ ਨਾ ਕਰਾ ਸਕਦੇ।
ਠੀਕ ਹੈ। ਅੱਛਾ,
ਉਹ ਵੀ ਜਿਹੜਾ ਐਗਰੀਕਲਚਰ ਲੈਂਡ ਆ ਉਹਦੇ ਵਿੱਚ ਹੀ ਬੋਰ ਕਰਾ ਸਕਦੇ, ਕਲਟੀਵੇਟਡ ਜਿਹੜਾ ਲੈਂਡ ਇਹਨੂੰ ਆਪਾਂ ਕਹਿ ਦਿੰਦੇ ਹਾਂ, ਉਹ 'ਚ ਹੀ ਬੋਰ ਕਰਾ ਸਕਦੇ, ਉਸ ਥਾਂ ਬੋਰ ਵੀ ਨਹੀਂ ਕਰਾ ਸਕਦੇ।
ਠੀਕ ਹੈ, ਠੀਕ ਹੈ। ਇੱਥੇ ਰੇਟ ਕੀ ਚੱਲਦਾ ਜੀ ਜ਼ਮੀਨ ਦਾ?
ਵੇਖੋ, ਜ਼ਮੀਨ ਇੱਥੇ ਜਿਵੇਂ ਪਹਾੜ ਵਗੈਰਾ, ਉਹ ਸਸਤੀਆਂ ਨੇ ਜ਼ਮੀਨਾਂ, ਕਿਉਂਕਿ ਉਹਦੇ ਵਿੱਚ ਰਿਸਟ੍ਰਿਕਸ਼ਨ ਬਹੁਤ ਨੇ ਉਹਦੇ ਉੱਤੇ, ਮਤਲਬ ਕਿ ਬੂਟੇ ਕੱਟਣ ਦਾ, ਲਾਉਣ ਦਾ, ਪੱਧਰੇ ਕਰਨ ਦਾ, ਕੋਈ ਉਹ ਸਾਰੇ ਰੂਲਸ ਨੇ ਜਿਹੜੇ ਬਹੁਤ ਸਖਤ ਨੇ, ਉਹ ਫੋਲੋ ਕਰਨੇ ਪੈਂਦੇ ਆ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਉਹ ਲੱਖ 1.5 ਲੱਖ ਦਾ ਕਿੱਲਾ ਵੀ ਮਿਲ ਜਾਂਦਾ ਜੀ, ਉਹ ਜੰਗਲ ਹੋਊਗਾ ਬਿਲਕੁਲ।
ਅੱਛਾ, ਠੀਕ ਹੈ।
ਪਰ ਹੁਣ ਤੁਸੀਂ ਜੰਗਲ ਹੀ ਰੱਖ ਸਕਦੇ ਹੋ, ਬੂਟੇ ਹੀ ਲਾਉਣ ਵਾਸਤੇ ਆ, ਅਤੇ ਉਹਦੇ ਕੱਟਣ ਦੇ ਵੀ ਕੋਈ ਰੂਲਸ ਨੇ, ਉਹ ਫੋਲੋ ਕਰਨੇ ਪੈਂਦੇ ਆ।
ਅੱਛਾ, ਠੀਕ ਹੈ,
ਸੋ ਇਸ ਕਰਕੇ ਜ਼ਮੀਨਾਂ ਸਸਤੀਆਂ ਜੀ ਇੱਥੇ।
ਠੀਕ ਹੈ। ਤੇ ਜਿਵੇਂ ਕੋਈ ਐਗਰੀਕਲਚਰ ਲੈਂਡ ਹੈ, ਇਹ ਫਿਰ ਬਣਾਉਣੀ ਪੈਂਦੀ ਹੈ ਬੰਦੇ ਨੂੰ?
ਨਹੀਂ, ਬਣਾ ਤਾਂ ਮੈਂ ਲੈਂਡ ਦਾ ਫਾਰਮ ਤਾਂ ਚੇਂਜ ਕਰ ਹੀ ਨਹੀਂ ਸਕਦੇ ਜੀ, ਜਿਸ ਤਰ੍ਹਾਂ ਹੈ ਜ਼ਮੀਨ ਉਸ ਤਰ੍ਹਾਂ ਰੱਖਣੀ ਪੈਂਦੀ ਹੈ।
ਅੱਛਾ, ਜਿਵੇਂ ਇਹ ਤੁਸੀਂ ਲਾਇਆ ਹੋਇਆ ਜੀ ਇੱਥੇ ਲਸਣ ਬੜਾ ਵਧੀਆ, ਇੱਥੇ ਸਬਜ਼ੀਆਂ ਹੋਈਆਂ ਨੇ, ਬਾਗਬਾਨੀ ਇੱਥੇ ਕੀਤੀ ਹੋਈ ਹੈ ਜੀ।
ਹਾਂਜੀ ਹਾਂਜੀ
ਇਹ ਫਿਰ ਐਗਰੀਕਲਚਰ ਲੈਂਡ ਹੀ ਸੀਗੀ ਪਹਿਲਾਂ,
ਹਾਂਜੀ, ਇਹ ਕਲਟੀਵੇਟਡ ਐਗਰੀਕਲਚਰ ਲੈਂਡ।
ਇਹਦਾ ਫਿਰ ਰੇਟ ਵੀ ਉਹਦੇ ਤੋਂ ਜ਼ਿਆਦਾ ਹੋਊਗਾ?
ਹਾਂਜੀ, ਰੇਟ ਤਾਂ ਉਹਨਾਂ ਜ਼ਿਆਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਹੋਰ ਕੀ ਕੁਝ ਲਾਇਆ ਹੋਇਆ ਜੀ ਇੱਥੇ? ਅੰਦਰ ਜਾ ਕੇ ਆਪਾਂ ਫਾਰਮ ਹੀ ਦੇਖਦੇ ਹਾਂ ਇੱਕ ਵਾਰੀ ਤੁਹਾਡਾ।
ਲਾਇਆ ਸਭ ਕੁਝ, ਸਬਜ਼ੀਆਂ ਸਾਰੀਆਂ ਲਾਈਆਂ ਨੇ ਤੇ ਫਰੂਟ ਤਕਰੀਬਨ ਸਾਰੇ ਲਾਏ ਨੇ ਜੀ।
ਅੱਛਾ ਜੀ,
ਲਸਣ ਹੈ, ਹਲਦੀ ਹੈ, ਅਦਰਕ ਹੋਣੀ ਪੁੱਟੀ ਹੈ, ਮਤਲਬ ਕੋਸ਼ਿਸ਼ ਕਰੀਦੀ ਹੈ ਕਿ ਸਭ ਕੁਝ ਲਾਈਏ।
ਠੀਕ ਹੈ, ਠੀਕ ਹੈ, ਠੀਕ ਹੈ। ਬਾਜਵਾ ਸਾਹਿਬ, ਇੱਕ ਚੀਜ਼ ਦੱਸਿਓ, ਕਹਿੰਦੇ ਕਿ ਸ਼ਹਿਰਾਂ ਦੀ ਭੀੜ ਭਾੜ ਤੋਂ ਦੂਰ ਕਈ ਵਾਰੀ ਬੰਦੇ ਦਾ ਚਿੱਤ ਕਰਦਾ ਕਿ ਬੈਠੀਏ ਜਿੱਥੇ ਸਕੂਨ ਮਿਲੇ।
ਹਾਂਜੀ ਹਾਂਜੀ ਹਾਂਜੀ,
ਇਹ ਫਿਰ ਜਦੋਂ ਤੁਸੀਂ ਲੈਣਾ ਸੀਗਾ, ਇੱਥੇ ਫਾਰਮ ਬਣਾਉਣਾ ਸੀਗਾ, ਕੀ ਸੀਗਾ ਜੀ ਉਦੋਂ ਜ਼ਿਹਨ 'ਚ?
ਬਸ ਇਹੀ ਸੀਗਾ ਜੀ, ਸਕੂਨ ਦੀ ਜ਼ਿੰਦਗੀ ਜੀਣੀ ਹੈ।
ਅੱਛਾ
ਸ਼ਹਿਰਾਂ 'ਚ ਹੁਣ ਬੜਾ ਰਾਮ ਰੌਲਾ ਹੋ ਗਿਆ ਜੀ, ਉੱਥੇ ਰਹਿਣਾ ਬੜਾ ਔਖਾ ਹੈ ਮੇਰੇ ਵਰਗੇ ਬੰਦੇ ਵਾਸਤੇ ਤਾਂ।
ਅੱਛਾ, ਹਾਂ, ਠੀਕ ਹੈ।
ਇੱਥੇ ਐ ਸ਼ਾਂਤੀ ਹੈ, ਨਾ ਨੋਇਜ਼ ਪੋਲਿਊਸ਼ਨ ਹੈ, ਨਾ ਦੂਜੀ ਪੋਲਿਊਸ਼ਨ ਹੈ, ਪਾਣੀ ਵੀ ਹੈਲਦੀ ਹੈ, ਬਾਕੀ ਸਕੂਨ ਬਹੁਤ ਜ਼ਿਆਦਾ ਜੀ ਇੱਥੇ।
ਅੱਛਾ, ਠੀਕ ਹੈ। ਅੱਛਾ, ਨਾ ਤੁਹਾਡਾ ਇੱਥੇ ਕੋਈ ਗੁਆਂਢੀ ਹੈ ਨਾ ਕੋਈ ਹੈ,
ਮਜ਼ਾ ਹੀ ਉਸੇ ਗੱਲ ਦਾ ਜੀ।
ਲੱਗਦਾ ਕਿ ਇਹ ਤਾਂ ਲੱਭਣਾ ਵੀ ਇੱਕ ਵਾਰੀ ਬੰਦੇ ਨੂੰ ਔਖਾ ਹੋ ਜਾਂਦਾ ਕਿ ਕਿੱਥੇ।
ਸਾਡੇ ਗੁਆਂਢੀ ਹੈਗੇ ਜੰਗਲੀ ਜਾਨਵਰ ਬਾਘ ਤੇ ਬਾਂਦਰ।
ਅੱਛਾ, ਜਾਨਵਰ ਵੀ ਫਿਰ ਇੱਥੇ ਕਿਹੜੇ ਕਿਹੜੇ ਨੇ ਜੀ?
ਇੱਥੇ ਜੀ ਹੈਗਾ ਜੀ ਸਾਂਭਰ ਹੈਗਾ, ਹਿਰਨ,
ਅੱਛਾ ਅੱਛਾ
ਇੱਕ ਬਾਕਿੰਗ ਜਿਹਨੂੰ ਕੱਕੜ ਕਹਿੰਦੇ ਉਹ ਹੈਗਾ, ਬਾਘ ਹੈਗਾ, ਜੰਗਲੀ ਮੁਰਗਾ, ਇੱਕ ਕਲੀਜ ਫੈਜ਼ੈਂਟ ਆ ਉਹ ਹੈਗਾ, ਬਾਂਦਰ ਵੀ ਕਾਫੀ ਹੈ, ਬਾਕੀ ਪੰਛੀ ਕਈ ਕਿਸਮਾਂ ਦੇ ਹੈਗੇ ਨੇ ਜੀ।
ਅੱਛਾ ਅੱਛਾ, ਠੀਕ ਹੈ। ਅੱਛਾ ਅੱਛਾ ਅੱਛਾ, ਇਹ ਫਿਰ ਤੁਸੀਂ ਫੈਂਸਿੰਗ ਕੀਤੀ ਹੋਈ ਸਾਰੇ?
ਹਾਂਜੀ ਹਾਂਜੀ, ਉਹ ਕੀਤੀ ਹੋਈ ਝਟਕਾ ਮਸ਼ੀਨ ਲਾਈ ਹੈ ਜੀ, ਨਹੀਂ ਤਾਂ ਜਾਨਵਰ ਅੰਦਰ ਹੀ ਆਵਣ।
ਅੱਛਾ ਅੱਛਾ, ਆ ਜਾਂਦੇ ਸੀਗੇ ਪਹਿਲਾਂ ਜਦੋਂ?
ਹਾਂਜੀ, ਲੱਗ ਲੱਗ ਕੇ ਫਿਰਦੇ, ਹੁਣ ਵੀ ਫਿਰਦੇ ਆ ਜੀ ਫੈਂਸ ਤੋਂ ਬਾਅਦ।
ਅੱਛਾ, ਹੁਣ ਵੀ ਫਿਰਦੇ।
ਜਿਵੇਂ ਬਾਘ ਬਹੁਤ ਹੈ, ਸਾਨੂੰ ਰਾਤ ਨੂੰ ਕੁੱਤੇ ਅੰਦਰ ਕਰਨੇ ਪੈਂਦੇ ਆ ਕਿ ਬਾਘ ਨਾ ਚੁੱਕ ਕੇ ਲੈ ਜੇ।
ਅੱਛਾ, ਹਾਂ, ਅੱਛਾ ਅੱਛਾ, ਇਹ ਤਾਂ ਖਤਰਾ ਵੈਸੇ ਰਹਿੰਦਾ ਥੋੜ੍ਹਾ ਜਿਹਾ।
ਹਾਂਜੀ, ਇਹ ਹੈਗਾ ਜੀ, ਹੈਗਾ।
ਠੀਕ ਹੈ।
ਹਾਂਜੀ
ਇੱਥੇ ਫਿਰ ਜਿਵੇਂ ਤੁਸੀਂ ਇਹ ਬਣਾਏ ਹੋਈ ਜੀ ਬਿਲਡਿੰਗ ਵੀ ਇੱਥੇ, ਇਹ ਫਿਰ ਰਾਤ ਨੂੰ ਲੱਗਦਾ ਥੋੜ੍ਹਾ ਜਿਹਾ ਰਹਿੰਦਾ ਨਹੀਂ ਬੰਦੇ ਨੂੰ ਕਿ ਪੂਰਾ ਜੰਗਲ ਹੈ ਜੀ ਆਲੇ ਦੁਆਲੇ ਸਾਰਾ?
ਹਾਂਜੀ, ਨਹੀਂ ਜੀ, ਜੰਗਲ ਦਾ ਕੀ ਫਰਕ ਪੈਂਦਾ, ਅੱਜ ਕੱਲ੍ਹ ਜਿਹੜਾ ਸ਼ਹਿਰੀ ਜੰਗਲ ਉਹ ਜ਼ਿਆਦਾ ਮਾੜਾ ਦੂਜੇ ਜੰਗਲ ਨਾਲੋਂ।
ਹਾਂ
ਤੁਸੀਂ ਵੇਖਿਆ ਹੀ ਸ਼ਹਿਰਾਂ ਦਾ ਹਾਲ ਕੀ, ਨਸ਼ਿਆਂ ਦਾ, ਕ੍ਰਾਈਮ ਦਾ ਕੀ ਹਾਲ ਹੈ, ਬੁਰਾ ਹਾਲ ਹੈ ਸ਼ਹਿਰਾਂ 'ਚ।
ਹਾਂ, ਵਾਕਈ ਗੱਲ ਠੀਕ ਹੈ।
ਹਾਂਜੀ
ਇਹ ਫਿਰ ਮੁਰਗੇ ਰੱਖੇ ਜੀ, ਮੈਨੂੰ ਲੱਗਦਾ ਇਹ ਦੇਸੀ ਕੜਕਨਾਥ ਨੇ ਇਹ?
ਹਾਂਜੀ, ਮਿਕਸ ਨੇ ਜੀ, ਕੜਕਨਾਥ ਤੇ ਦੂਜੇ ਵੀ ਨੇ, ਇਹ ਫ੍ਰੀ ਰੇਂਜ ਰੱਖੇ ਆ।
ਠੀਕ ਹੈ, ਹਾਂ,
ਇਹਨਾਂ ਨੂੰ ਆਪਾਂ ਬਾਜਰਾ ਬੂਜਰਾ ਕਣਕ ਕੁਣਕ ਹੀ ਪਾਉਂਦੇ ਆ, ਫੀਡ ਫੂਡ ਨਹੀਂ ਪਾਉਂਦੇ, ਆਰਗੈਨਿਕ ਬਿਲਕੁਲ ਅੰਡੇ ਹੁੰਦੇ ਆ, ਇਹ ਘਰ ਦੇ ਯੂਜ਼ ਵਾਸਤੇ ਰੱਖੇ ਆ ਜੀ।
ਠੀਕ ਹੈ। ਅੱਛਾ ਅੱਛਾ, ਇੱਥੇ ਫਿਰ ਔਰਗੈਨਿਕ ਲਾਇਆ ਹੋਇਆ ਜੀ ਜੋ ਵੀ ਤੁਸੀਂ ਰੱਖਿਆ ਇੱਥੇ ਸਾਰਾ?
ਹਾਂਜੀ ਹਾਂਜੀ, ਤਕਰੀਬਨ ਸਬਜ਼ੀਆਂ ਹੋ ਸਭ ਆਰਗੈਨਿਕ।
ਅੱਛਾ, ਕਹਿੰਦੇ ਕਿ ਇਹ ਵੀ ਕੋਈ ਕਹਾਣੀ ਜੁੜੀ ਹੁੰਦੀ ਬੰਦੇ ਦੀ ਜ਼ਿੰਦਗੀ ਦੇ ਨਾਲ ਕੋਈ ਨਾ ਕੋਈ, ਕਿ ਜਦੋਂ ਬੰਦਾ ਇਸ ਪਾਸੇ ਨੂੰ ਆਉਂਦਾ ਜਾਂ ਫਿਰ ਜਿਹੜਾ ਬੰਦਾ ਕੁਦਰਤ ਦੇ ਨੇੜੇ ਰਹਿਣ ਲੱਗ ਪੈਂਦਾ।
ਹਾਂਜੀ ਹਾਂਜੀ ਹਾਂਜੀ,
ਤੁਹਾਡੇ ਨਾਲ ਵੀ ਕੋਈ ਹੈ ਕੋਈ ਇਨਸੀਡੈਂਟ ਇਦਾਂ ਦਾ ਜਿਹਨੇ ਇੱਧਰਲੇ ਪਾਸੇ ਜੋੜਿਆ ਤੁਹਾਨੂੰ?
ਵੇਖੋ ਜੀ, ਮੈਨੂੰ ਨਾ ਹੋ ਗਿਆ ਸੀ ਇੱਕ Bone cartilage cancer.
ਅੱਛਾ।
ਤੇ ਦੱਸਦੇ ਆ ਕੈਂਸਰ ਦੀ ਮੇਨ ਵਜ੍ਹਾ ਤੁਹਾਡੇ ਆਪਣੇ ਪੈਸਟੀਸਾਈਡ ਵਗੈਰਾ, ਇੱਕ ਪੋਲਿਊਸ਼ਨ ਤੇ ਨਾਲੇ ਜੋ ਵੀ ਕੈਮੀਕਲ ਵਗੈਰਾ ਨੇ।
ਠੀਕ ਹੈ।
ਫਿਰ ਮੈਂ ਇਹ ਕੀਤਾ ਕਿ ਆਪਣੀ ਜੋ ਫੈਮਿਲੀ ਨੂੰ ਨਾ, ਘੱਟੋ ਘੱਟ ਫੈਮਿਲੀ ਨੂੰ ਆਪਾਂ ਬਿਲਕੁਲ ਆਰਗੈਨਿਕ, ਪੈਸਟੀਸਾਈਡ ਤੇ ਕੈਮੀਕਲ ਫ੍ਰੀ ਚੀਜ਼ਾਂ ਜਿਹੜੀਆਂ ਪ੍ਰੋਵਾਈਡ ਕਰਨੀਆਂ।
ਅੱਛਾ।
ਹੁਣ ਤਕਰੀਬਨ ਕਾਫੀ ਫਰੂਟ ਅਸੀਂ ਲਾਏ ਨੇ।
ਠੀਕ ਹੈ।
ਉਹ ਸਬਜ਼ੀਆਂ, ਫਿਰ ਸਰ੍ਹੋਂ ਦਾ ਤੇਲ, ਪਿਆਜ਼, ਅਦਰਕ, ਹਲਦੀ, ਲਸਣ, ਇਹ ਸਾਰਾ ਮੈਂ ਆਰਗੈਨਿਕ ਤਿਆਰ ਕਰਕੇ ਆਪਣੀ ਫੈਮਿਲੀ ਨੂੰ ਦਿੰਦਾ ਜੀ।
ਅੱਛਾ। ਅੱਛਾ। ਅੱਛਾ, ਰਸੋਈ ਦਾ ਸਾਰਾ ਸਮਾਨ ਤੁਸੀਂ ਇੱਥੇ ਲਾਇਆ?
ਬਿਲਕੁਲ ਜੀ, ਬਿਲਕੁਲ। ਦਾਲਾਂ ਵੀ ਕੋਸ਼ਿਸ਼ ਕਰੀਆਂ, ਚਨੇ ਵੀ ਲਾਏ ਨੇ ਕਾਲੇ।
ਅੱਛਾ।
ਹੁਣ ਥੋੜ੍ਹੀ ਕਣਕ ਲਾਈ ਹੈ ਆਪਣੇ ਖਾਣ ਵਾਸਤੇ, ਉਹ ਵੀ ਸਪਰੇਅ ਸਪਰੂ ਨਹੀਂ ਕਰਦੇ ਉੱਤੇ।
ਹਾਂ। ਅੱਛਾ।
ਕਣਕ ਵੱਢ ਕੇ ਅਸੀਂ ਦਾਲਾਂ ਲਾਵਾਂਗੇ ਜੀ।
ਅੱਛਾ।
ਹਾਂ, ਮਾਂਹ ਮੂੰਗੀ ਲੱਗ ਜਾਏਗੀ ਕਣਕ ਵੱਢ ਕੇ, ਮਤਲਬ ਘਰ ਦਾ ਸਭ ਕੁਝ ਤਿਆਰ ਕਰਦੇ ਹਾਂ।
ਅੱਛਾ। ਕਈ ਵਾਰੀ ਜਦੋਂ ਫਿਰ ਬੰਦੇ ਨੂੰ ਸਮਾਂ ਬੀਤਦਾ ਤਾਂ ਬੰਦਾ ਕਹਿੰਦਾ ਯਾਰ ਇਹ ਚੀਜ਼ਾਂ ਪਹਿਲਾਂ ਹੀ ਚਾਹੀਦੀਆਂ ਸੀਗੀਆਂ, ਕਰ ਦੇਣੀਆਂ।
ਹਾਂਜੀ, ਉਦੋਂ ਵੇਖੋ ਸਮਝ ਵੀ ਨਹੀਂ ਸੀ।
ਹਾਂ।
ਜਦੋਂ ਆਪ ਨੂੰ ਪਈ ਆਪਣੇ ਸਿਰ 'ਤੇ ਤਾਂ ਫੇਰ ਪਤਾ ਲੱਗਾ ਵੀ ਇਹ ਵੀ ਕੋਈ ਚੀਜ਼ ਹੈਗੀ ਹੈ।
ਹਾਂ।
ਹਾਂ।
ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਵੈਸੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਯਾਰ ਵਾਕਈ ਸਾਨੂੰ ਕੋਈ ਇਹੋ ਜਿਹੀ ਜਗ੍ਹਾ ਮਿਲ ਜੇ ਜਿੱਥੇ ਅਸੀਂ ਫਾਰਮ ਬਣਾਈਏ। ਮੈਨੂੰ ਲੱਗਦਾ ਤੁਹਾਡੇ ਤੋਂ ਵੀ ਬਹੁਤ ਸਾਰੇ ਲੋਕ ਸਲਾਹਾਂ ਲੈਂਦੇ ਹੋਣਗੇ।
ਹਾਂਜੀ।
ਲੋਕ ਆ ਰਹੇ ਨੇ ਇੱਧਰਲੇ ਪਾਸੇ ਨੂੰ?
ਦੇਖੋ ਜੀ, ਆਉਣਾ ਇੱਕ ਵੱਖਰੀ ਗੱਲ ਹੈ, ਰਹਿਣਾ ਇੱਕ ਵੱਖਰੀ ਗੱਲ ਹੈ।
ਹਾਂ।
2-4 ਦਿਨ ਲਈ ਆਉਣਾ ਤਾਂ ਉਹ ਤਾਂ ਕੋਈ ਹੋਰ ਗੱਲ ਹੈ।
ਹਾਂ।
ਪੱਕਾ ਰਹਿਣਾ ਉਹ ਬੜਾ ਤੁਹਾਨੂੰ ਆਪਣੇ ਨੂੰ ਜਾਂ ਤਾਂ ਤੁਹਾਨੂੰ ਸ਼ੌਂਕ ਹੋਵੇ, ਤੁਹਾਡਾ ਮਨ ਲੱਗੇ ਇਕੱਲੇ, ਫੇਰ ਤਾਂ ਤੁਸੀਂ ਰਹਿ ਸਕਦੇ ਹੋ।
ਹਾਂ। ਹਾਂ। ਹਾਂ, ਬਿਲਕੁਲ।
ਹੁਣ ਜਿਹੜੇ ਸ਼ਹਿਰਾਂ 'ਚ ਗਿੱਝੇ ਆ, ਕਲੱਬਾਂ, ਪਾਰਟੀਆਂ ਤੇ ਬਾਜ਼ਾਰਾਂ 'ਚ ਫਿਰਨਾ, ਉਹ ਕਿੱਥੇ ਰਹਿ ਸਕਦਾ ਜੀ ਇੱਥੇ ਆ ਕੇ?
ਉਹ ਨਹੀਂ ਰਹਿ ਸਕਦਾ।
ਹਾਂ, ਉਹ ਇੱਕ ਦੋ ਦਿਨ ਵਾਸਤੇ ਹਾਂ ਜੀ ਬਹੁਤ ਵਧੀਆ, ਬਹੁਤ ਵਧੀਆ, ਠੀਕ ਹੈ।
ਹਾਂ। ਅੱਛਾ।
ਮੁੜ ਕੇ 2 ਦਿਨ ਬਾਅਦ ਕਿੰਨੇ ਰਹਿਣਾ ਜੀ ਇੱਥੇ ਆ ਕੇ?
ਤੁਸੀਂ ਦੱਸਿਓ ਜੀ, ਤੁਹਾਡੀ ਫਿਰ ਰੂਟੀਨ ਕੀ ਰਹਿੰਦੀ ਹੈ ਜੀ? ਕਿੰਨਾ ਸਮਾਂ ਤੁਸੀਂ ਬਾਹਰ ਰਹਿੰਦੇ ਹੋ, ਫਿਰ ਕਦੋਂ ਇੱਥੇ ਆਉਂਦੇ ਹੋ ਜੀ?
ਵੇਖੋ ਜੀ, ਮੇਰੀ ਫੈਮਿਲੀ ਹੈਗੀ ਮੋਹਾਲੀ ਤੇ ਇੱਕ ਅੰਮ੍ਰਿਤਸਰ ਵੀ ਘਰ ਹੈਗਾ।
ਅੱਛਾ। ਠੀਕ ਹੈ।
ਪਿੰਡ ਮੈਂ ਵੇਖੋ ਜੀ ਮੋਹਾਲੀ ਹੁਣ ਕੱਲ੍ਹ ਜਾਣਾ, 2 ਮਹੀਨੇ ਬਾਅਦ ਜਾਣਾ।
ਅੱਛਾ।
ਮੈਂ ਇੱਕ ਮੇਰਾ ਫਾਰਮ ਗੁਰਦਾਸਪੁਰ, ਉੱਥੇ ਵੀ ਤਕਰੀਬਨ ਇਹੀ ਹਿਸਾਬ ਹੈ।
ਅੱਛਾ। ਅੱਛਾ।
ਤੇ ਇੱਕ ਆਹ ਬਹੁਤਾ ਟਾਈਮ ਇੱਥੇ ਸਪੈਂਡ ਕਰਦਾ ਮੈਂ।
ਠੀਕ ਹੈ। ਅੱਛਾ, ਜ਼ਿਆਦਾ ਸਮਾਂ ਇੱਥੇ ਰਹਿਣਾ ਤੁਸੀਂ?
ਹਾਂਜੀ। ਹਾਂਜੀ, ਇੱਥੇ।
ਠੀਕ ਹੈ। ਦੂਜੇ ਫਾਰਮ ਤੇ ਵੀ ਐਵੇਂ ਬਣਾਇਆ ਹੋਇਆ ਤੁਸੀਂ?
ਹਾਂਜੀ, ਉੱਥੇ ਵੀ ਬਣਾਇਆ ਜੀ। ਉੱਥੇ ਫਿਸ਼ ਫਾਰਮ ਹੈ ਬਹੁਤਾ, ਨਾਲ ਬਾਗ ਵਗੈਰਾ।
ਠੀਕ ਹੈ।
ਪਰ ਉੱਥੇ ਵੀ ਮਾਹੌਲ ਇਹੋ ਜਿਹਾ ਹੀ ਹੈ ਬਸ।
ਠੀਕ ਹੈ। ਠੀਕ ਹੈ।
ਹਾਂਜੀ।
ਲੱਗਦਾ ਕਿ ਇਹਨੂੰ ਤੁਸੀਂ ਇੱਕ ਤਾਂ ਸਕੂਨ ਵਾਲਾ ਬਣਾ ਲਿਆ, ਨਾਲ ਦੀ ਨਾਲ ਤੁਸੀਂ ਜਿਵੇਂ ਸਬਜ਼ੀਆਂ ਇੱਥੇ ਲਾਤੀਆਂ, ਲਸਣ ਲਾਤਾ, ਇਹਨੂੰ ਨਾਲ ਦੀ ਨਾਲ ਫਿਰ ਐਗਰੀਕਲਚਰ ਦੇ ਤੌਰ ਤੇ ਵੀ ਯੂਜ਼ ਕਰੀ ਜਾਂਦੇ ਹੋ।
ਹਾਂਜੀ। ਬਿਲਕੁਲ ਜੀ, ਉਹ ਕੋਸ਼ਿਸ਼ ਕਰੀਏ ਚਲੋ ਜਿਹੜਾ ਖਰਚਾ ਜਿਹੜਾ ਇੱਥੇ ਹੁਣ ਜੇ ਹੈਗਾ ਖਰਚਾ ਤਾਂ ਪੂਰਾ ਹੋਵੇ।
ਹਾਂ। ਹਾਂ।
ਜੇ ਅਸੀਂ ਰਹਿ ਰਹੇ ਹਾਂ ਤਾਂ ਖਰਚਾ ਤਾਂ ਘੱਟੋ ਘੱਟ ਸਾਨੂੰ ਫਾਰਮ 'ਤੇ ਹੀ ਪੂਰਾ ਹੋਣਾ ਚਾਹੀਦਾ।
ਠੀਕ ਹੈ। ਇਹ ਫਿਰ ਇੱਥੇ ਬੰਦਾ ਤੁਸੀਂ ਰੱਖਿਆ ਹੋਇਆ ਇੱਕ ਪੱਕਾ ਇੱਥੇ?
ਹਾਂਜੀ, ਦੋ ਬੰਦੇ ਹੈਗੇ ਨੇ ਜੀ ਪੱਕੇ।
ਠੀਕ ਹੈ।
ਹਾਂਜੀ।
ਤਾਂ ਜਿਵੇਂ ਜੇ ਕੋਈ ਤੁਹਾਨੂੰ ਮੈਨੂੰ ਲੱਗਦਾ ਸਲਾਹਾਂ ਲੈ ਲੈਂਦੇ ਨੇ ਕਈ ਵਾਰੀ ਕਿ ਅਸੀਂ ਇੱਥੇ ਫਾਰਮ ਬਣਾਉਣਾ ਹੈ, ਤਾਂ ਫਿਰ ਉਹਦਾ ਦੱਸ ਦਿੰਦੇ ਹੋ ਤੁਸੀਂ ਕਿ ਇਸ ਤਰੀਕੇ ਨਾਲ ਇੱਥੇ ਜ਼ਮੀਨ ਹੈ ਜਾਂ ਮਿਲ ਜਾਂਦੀ ਸੌਖੇ?
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ, ਜਿਹੜਾ ਮਰਜ਼ੀ ਪੁੱਛ ਲਓ ਜੀ। ਹਾਂਜੀ। ਹਾਂਜੀ ਹਾਂਜੀ, ਕੋਈ ਪ੍ਰੋਬਲਮ ਨਹੀਂ।
ਠੀਕ ਹੈ। ਇਹ ਥਾਣਾ ਡੈਮ ਵੀ ਮੈਨੂੰ ਲੱਗਦਾ ਬਿਲਕੁਲ ਨਜ਼ਦੀਕ ਹੈ ਇਹਦੇ।
ਹਾਂਜੀ, ਬਿਲਕੁਲ ਨਾਲ ਲੱਗ ਸਾਹਮਣੇ ਵਿਖਦਾ ਕਈ ਵਾਰੀ ਝੀਲ ਜੀ। ਹੁਣ ਤਾਂ ਪਾਣੀ ਥੋੜ੍ਹਾ ਘੱਟ ਗਿਆ, ਜਦੋਂ ਪਾਣੀ ਜ਼ਿਆਦਾ ਹੁੰਦਾ ਤਾਂ ਇੱਥੋਂ ਸਾਹਮਣੇ ਝੀਲ ਲੱਭਦੀ ਹੈ ਜੀ।
ਅੱਛਾ। ਠੀਕ ਹੈ। ਇੱਧਰਲੇ ਪਾਸੇ ਕੀ ਲਾਇਆ ਹੋਇਆ ਜੀ?
ਇੱਧਰ ਬਾਗ ਹੈ ਜੀ, ਆਪਣੇ ਨਿੰਬੂ ਹੈ, ਮੌਸਮੀ ਹੈ, ਅਮਰੂਦ ਹੈ, ਫਿਰ ਮਾਲਟਾ ਹੈ, ਔਲਾ ਹੈ।
ਠੀਕ ਹੈ। ਹਾਂ। ਅੱਛਾ। ਠੀਕ ਹੈ।
ਹਾਂ, ਕੋਈ ਚੰਦਨ ਦੇ ਬੂਟੇ ਵੀ ਲਾਏ ਨੇ ਕੁਛ। ਹਾਂਜੀ ਹਾਂਜੀ।
ਅੱਛਾ, ਚੰਦਨ ਦੇ ਬੂਟੇ ਹੋ ਜਾਂਦੇ ਨੇ ਜੀ ਇੱਧਰ?
ਹਾਂਜੀ, ਬਹੁਤ ਵਧੀਆ। ਹਾਂ।
ਠੀਕ ਹੈ। ਇਹਨਾਂ ਦੀ ਲਾਈਫ ਕਿੰਨੀ ਹੁੰਦੀ ਹੈ ਜੀ?
ਵੇਖੋ ਜੀ, ਇਹ ਕਹਿੰਦੇ 10-12 ਸਾਲ ਬਾਅਦ ਤਿਆਰ ਹੁੰਦਾ।
ਅੱਛਾ।
ਹੁਣ ਤਿਆਰ ਹੋਊਗਾ ਤਾਂ ਪਤਾ ਲੱਗੂਗਾ।
ਇਹ ਪੁਸ਼ਪਾ ਵਾਲਾ ਚੰਦਨ ਆ ਕਿ ਦੂਜਾ ਇਹ?
ਨਹੀਂ ਜੀ, ਇਹ ਦੂਜਾ, ਇਹ ਇੱਕ ਲੀਗਲ ਹੈ ਜੀ ਬਿਲਕੁਲ।
ਅੱਛਾ।
ਗਵਰਨਮੈਂਟ ਅਪਰੂਵਡ ਹੈ, ਇਨਫੈਕਟ ਕਿ ਫੋਰੈਸਟ ਡਿਪਾਰਟਮੈਂਟ ਹੀ ਬੂਟੇ ਦਿੰਦਾ।
ਅੱਛਾ, ਫੋਰੈਸਟ ਹੀ ਦੇ ਦਿੰਦਾ।
ਹਾਂਜੀ ਹਾਂਜੀ ਹਾਂਜੀ
ਇਹਦਾ ਤਾਂ ਮੈਨੂੰ ਲੱਗਦਾ ਸਮਾਂ ਵੀ ਕਾਫੀ ਲੈ ਜਾਂਦਾ ਹੈ ਨਾ ਇਹ ਹੁੰਦਾ?
ਹਾਂਜੀ, ਵੇਖੋ ਜੀ, 10-12 ਸਾਲ ਘੱਟੋ ਘੱਟ ਕਹਿੰਦੇ ਆ।
ਠੀਕ ਹੈ।
ਹਾਂ।
ਇਹ ਹੱਲ ਹੁੱਲ ਤੁਸੀਂ ਰੱਖੇ ਨੇ ਇੱਥੇ ਹੀ, ਇਹਦੇ ਨਾਲ ਹੀ ਕਰਦੇ ਹੋ ਤੁਸੀਂ ਟਰੈਕਟਰ ਟਰੂਕਟਰ ਵੀ?
ਹਾਂਜੀ ਹਾਂਜੀ, ਇਹਨਾਂ ਹੀ ਕਰਦੇ ਹਾਂ ਜੀ। ਹਾਂਜੀ, ਆਹ ਰੂਟ ਸਟਾਕ ਹੈ ਜੀ।
ਅੱਛਾ।
ਜੋ ਅਸੀਂ ਤਿਆਰ ਕਰਨਾ ਬੂਟਾ, ਅਸੀਂ ਨਿੰਬੂ ਦਾ ਕਰਨਾ, ਉਹ 'ਤੇ ਗ੍ਰਾਫਟਿੰਗ ਕਰ ਦੇਣੀ ਆ।
ਹਾਂਜੀ।
ਜੇ ਮਾਲਟਾ ਕਰਨਾ, ਉਹ ਗ੍ਰਾਫਟਿੰਗ। ਅਸੀਂ ਬਾਜ਼ਾਰੋਂ ਹੁਣ ਗਾਂਹ ਤੋਂ ਕੋਈ ਬੂਟਾ ਵੀ ਨਹੀਂ ਲੈਣਾ, ਆਪਣੇ ਬੂਟੇ ਤਿਆਰ ਕਰ।
ਹਾਂ। ਅੱਛਾ, ਉਹ ਵੀ ਤੁਸੀਂ ਆਪ ਹੀ ਬਣਾਉਣ ਲੱਗ ਗਏ ਹੋ ਜੀ?
ਹਾਂਜੀ ਹਾਂਜੀ, ਉਹ ਆਪ ਹੀ ਤਿਆਰ ਕਰਨੇ ਬੂਟੇ।
ਠੀਕ ਹੈ। ਇਹ ਕਿਵੇਂ ਹੁੰਦਾ ਜੀ ਤਿਆਰ ਇਹ?
ਇਹ ਆਪਣੇ ਹੁੰਦਾ ਜੀ ਇੱਕ ਖੱਟੀ ਦਾ, ਆਪਣੇ ਖੱਟਾ ਹੁੰਦਾ ਪਿੰਡਾਂ 'ਚ ਆਮ, ਉਹਦਾ ਜਿਹੜਾ ਬੀ ਲਾ ਦਈਦਾ, ਉਹਦੀ ਕਹਿੰਦੇ ਜੜ੍ਹ ਬੜੀ ਜਿਹੜੀ ਨਾ ਸਟਰੋਂਗ ਹੁੰਦੀ ਹੈ।
ਠੀਕ ਹੈ। ਹਾਂ। ਅੱਛਾ। ਅੱਛਾ।
ਇਹ ਜਦੋਂ ਹੋ ਜਾਂਦਾ ਸਾਲ ਕੁ ਦਾ, ਫਿਰ ਇਹਨੂੰ ਕੱਟ ਕੇ ਇੱਥੇ ਗ੍ਰਾਫਟਿੰਗ ਕਰ ਦਈਦੀ ਹੈ।
ਅੱਛਾ।
ਇਹ ਖੱਟੀ ਦਾ ਹੁੰਦਾ, ਇੱਕ ਐਲੋਮੀਆ ਚੱਲਿਆ ਨਵਾਂ ਜੀ, ਉਹਦੀ ਕਹਿੰਦੀ ਰੂਟ ਸਟਾਕ ਇਹਦੋਂ ਵੀ ਚੰਗਾ।
ਠੀਕ ਹੈ। ਠੀਕ ਹੈ।
ਅਤੇ ਇਹ ਦੋ ਬੂਟਿਆਂ ਦਾ ਫਿਰ ਇਹਨੂੰ ਹੁਣ ਅਸੀਂ ਕੱਟ ਕੇ ਨਾ ਜੀ ਅਗਲੇ ਮਹੀਨੇ ਇਹ 'ਤੇ ਗ੍ਰਾਫਟਿੰਗ ਕਰ ਦੇਣੀ ਹੈ।
ਹਾਂ। ਅੱਛਾ।
ਭਾਵੇਂ ਮੌਸੰਮੀ ਦੀ ਕਰ, ਸਿਟਰਸ ਜਿਹਦੀ ਮਰਜ਼ੀ ਕਰ ਲਓ, ਉਹੀ ਬੂਟਾ ਤਿਆਰ ਹੋ ਜਾਂਦਾ।
ਠੀਕ ਹੈ। ਇਹ ਸਮੇਂ ਸਮੇਂ ਤੇ ਤੁਸੀਂ ਲਾਉਂਦੇ ਰਹਿੰਦੇ ਹੋ।
ਹਾਂਜੀ ਹਾਂਜੀ
ਬਾਜਵਾ ਸਾਹਿਬ, ਜਿਵੇਂ ਤੁਹਾਡਾ ਤਾਂ ਫਿਰ ਇੱਥੇ ਚਿੱਤ ਲੱਗਦਾ ਜੀ, ਘਰਦਿਆਂ ਦਾ ਬੱਚਿਆਂ ਦਾ ਫਿਰ ਲੱਗਦਾ ਇੱਥੇ?
ਹਾਂਜੀ ਹਾਂਜੀ, ਉਹ 'ਚੋਂ ਜੋ ਐਸੇ ਸਟੇਜ 'ਤੇ ਨੇ ਕਿ ਥੋੜ੍ਹਾ ਕੈਰੀਅਰ ਵੱਲ ਜ਼ਿਆਦਾ ਧਿਆਨ ਆ ਉਹਨਾਂ ਦਾ।
ਅੱਛਾ।
ਉਹ ਜਦੋਂ ਟਾਈਮ ਮਿਲਦਾ ਆਉਂਦੇ ਨੇ ਜੀ, ਟਾਈਮ ਸਪੈਂਡ ਕਰਕੇ ਜਾਂਦੇ ਨੇ।
ਅੱਛਾ, ਉਦੋਂ ਸ਼ਹਿਰ ਤੋਂ ਇੱਥੇ ਆ ਜਾਂਦੇ ਆ। ਮੈਨੂੰ ਲੱਗਦਾ ਤੁਹਾਨੂੰ ਤਾਂ ਤੁਹਾਡੇ ਜਾਣਕਾਰ ਵੀ ਬਹੁਤ ਮੈਨੂੰ ਲੱਗਦਾ ਹੁੰਦੇ ਹੋਣਗੇ ਸਪੈਂਡ ਕਰਨ ਵੀਕਐਂਡ ਵਗੈਰਾ ਤੇ, ਜਿਵੇਂ ਦਾ ਇਹ ਬਣਿਆ ਜੀ।
ਹਾਂਜੀ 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 ਹਾਂਜੀ, ਮਤਲਬ ਅੱਜ ਕੱਲ੍ਹ ਬਿਜ਼ੀ ਲਾਈਫ ਹੈ ਜੀ, ਜਿਹਨੂੰ ਟਾਈਮ ਮਿਲਦਾ ਆਉਂਦਾ।
ਹਾਂ ਹਾਂ।
ਬਾਕੀ ਮੈਂ ਆਪਣੇ ਪੋਸਟ ਵਗੈਰਾ ਫੇਸਬੁੱਕ 'ਤੇ ਪਾ ਦਿੰਦਾ, ਉਹ ਵੇਖ ਲੈਂਦੇ ਨੇ, ਐਪਰੀਸ਼ੀਏਟ ਕਰਦੇ ਨੇ ਜੀ।
ਅੱਛਾ। ਕਈ ਵਾਰੀ ਤੁਹਾਡੇ ਤੋਂ ਲੋਕੀ ਯਕੀਨ ਕਰ ਲੈਂਦੇ ਨੇ ਜੀ ਜਿਵੇਂ ਦਾ ਇਹ ਨੇਚਰ ਹੈ ਕਿ ਇਹ ਪੰਜਾਬ ਦਾ ਹੀ ਇਲਾਕਾ?
ਹਾਂਜੀ, ਕਈ ਕਈ ਬੰਦੇ, ਕਈਆਂ ਨੇ ਤਾਂ ਦੇਖਿਆ ਹੋਇਆ ਜੀ, ਕਈਆਂ ਨੇ ਜਿਹਨਾਂ ਨਹੀਂ ਦੇਖਿਆ ਉਹ ਹੈਰਾਨ ਹੁੰਦੇ ਨੇ ਕਿ ਪੰਜਾਬ ਹੈ।
ਹਾਂ। ਮੈਨੂੰ ਲੱਗਦਾ ਕਈ ਅਜੇ ਬਹੁਤਾ ਲੋਕਾਂ ਨੇ ਦੇਖਿਆ ਨਹੀਂ ਇਹ ਵਾਲਾ ਏਰੀਆ ਸਾਰਾ।
ਹਾਂ, ਨਹੀਂ ਜੀ, ਇਹ ਕੰਢੀ ਏਰੀਆ ਲੋਕਾਂ ਨੇ ਘੱਟ ਦੇਖਿਆ, ਸਪੈਸ਼ਲੀ ਜਿਹੜੇ ਮਾਲਵੇ ਥੱਲੇ ਆਉਂਦੇ ਨੇ, ਉਹ ਬੜੇ ਖੁਸ਼ ਹੁੰਦੇ ਨੇ ਵੇਖ ਕੇ ਜੀ।
ਹਾਂ
ਹਾਂ,
ਹਾਂ। ਠੀਕ ਹੈ ਬਾਜਵਾ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ।
thank you ਜੀ, thank you so much.